ਸਰਦਾਰ ਸੁਖਬੀਰ ਸਿੰਘ ਜੀ, ਪਿੰਡ ਲੰਗਰਵਾਲ, ਸਨ ਆਫ ਅਜੀਤ ਸਿੰਘ ਜੀ। ਇਹ ਪੋਲਟਰੀ ਫਾਰਮ ਮੈਂ ਪਾਇਆ ਸੀ, ਪੈਲੀ ਵੇਚ ਕੇ ਆਪਣੀ ਪਾਇਆ ਸੀ। ਮੈਂ ਤੇ ਮੇਰਾ ਕੰਮ ਹੀ, ਕਾਰੋਬਾਰ ਹੀ ਸਾਰਾ ਇਹੋ ਆ ਜੀ। ਛੋਟਾ ਜ਼ਿਮੀਂਦਾਰ ਹਾਂ ਮੈਂ, ਮੇਰਾ ਧੰਦਾ ਹੀ ਸਾਰਾ ਇਹੋ ਆ ਜੀ। ਮੈਂ ਸਰਕਾਰ ਕੋਲ ਮੰਗ ਕਰਦਾ ਵੀ ਮੇਰੀ ਕੋਈ ਮਦਦ ਕੀਤੀ ਜਾਵੇ ਜੀ। ਨੁਕਸਾਨ ਮੇਰਾ 20 ਲੱਖ ਰੁਪਈਏ ਦਾ ਹੋ ਗਿਆ ਜੀ, 20 ਤੋਂ ਜ਼ਿਆਦਾ ਹੀ ਟੱਪ ਗਿਆ, 20 ਤੋਂ 20 ਲੱਖ ਰੁਪਈਆ ਹੋ ਗਿਆ। ਜਾਨਵਰ ਸਾਰੇ ਮਰ ਗਏ, 6-6 ਜਾਂ 6,500 ਜੀ, ਸਾਰੇ ਜਾਨਵਰ ਮਰ ਗਏ।
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪਿੰਡ ਲੰਗਰਵਾਲ ਦੇ ਵਿੱਚ ਆਏ ਹਾਂ। ਸਾਡਾ ਇੱਥੇ ਮਤਲਬ ਕਿਸਾਨ ਸੀ ਜਥੇਬੰਦੀ ਦਾ ਆਗੂ।
ਜੀ, ਜੀ।
ਉਹਦਾ ਕੱਲ੍ਹ ਬਾਰਿਸ਼ ਪੈਣ ਕਰਕੇ ਜੀ, ਦੋ ਮੰਜ਼ਿਲਾ ਪੋਲਟਰੀ ਫਾਰਮ ਸੀ, ਜਿਹਦੇ ਵਿੱਚ 6,500 ਦੇ ਲਗਭਗ ਜਿਹੜਾ ਬੱਚਾ ਸੀ ਤੇ ਉਹਦੇ ਵਿੱਚੋਂ 2500 ਬਚਿਆ। ਇਹ ਦਾਣੇ ਪਾ ਕੇ ਅਚਾਨਕ ਕਿਤੇ ਬਾਹਰ ਨਿਕਲਿਆ ਤੇ ਉੱਤੋਂ ਛੱਤ ਜਿਹੜੀ ਉੱਪਰਲੀ ਮੰਜ਼ਿਲ ਦੀ, ਉਹ ਥੱਲੇ ਡਿੱਗੀ ਆ ਤੇ ਥੱਲੜੀ ਵੀ ਛੱਤ ਜਿਹੜੀ ਨਾਲ ਹੀ ਸਾਰੇ ਡਿੱਗ ਪਈ ਆ। ਤੁਸੀਂ ਵੇਖਿਆ ਹੋਣਾ ਵੀ ਸਾਰੇ ਹੀ, ਉਹ ਮਾੜਾ ਜਿਹਾ ਬਚਿਆ ਦੋ ਤਿੰਨ ਪੱਖੇ ਤੇ ਬਹੁਤ ਵੱਡਾ ਲਗਭਗ 20 ਲੱਖ ਦਾ ਜਿਹੜਾ ਨੁਕਸਾਨ ਕਿਸਾਨ ਦਾ ਹੋ ਗਿਆ। ਤੇ ਕਿਸਾਨ ਜਿਹੜਾ ਤਿੰਨ ਬੇਟੇ ਇਹਦੇ ਤੇ 2.5 ਕਿੱਲੇ ਦਾ ਮਾਲਕ ਹੈ, ਕਿਉਂਕਿ ਬੇਰੁਜ਼ਗਾਰੀ ਬੱਚਿਆਂ ਦਾ ਹੀ ਹੋਣ ਕਰਕੇ ਇਹਨਾਂ ਨੇ ਆਪਣਾ ਇਹ ਰੁਜ਼ਗਾਰ ਖੋਲ੍ਹਿਆ ਸੀ ਵੀ ਬੱਚਿਆਂ ਨੂੰ ਆਪਣੇ ਕੰਮ ਤੇ ਲਾਇਆ ਸੀ। ਇਸ ਕਰਕੇ ਬਹੁਤ ਮਾੜੀ ਗੱਲ ਹੋਈ ਆ, ਬਹੁਤ ਧੱਕਾ ਹੋਇਆ ਕਿਸਾਨ ਦੇ ਨਾਲ। ਤੇ ਸਾਡੀ ਮੰਗ ਆ ਪੰਜਾਬ ਸਰਕਾਰ ਤੋਂ ਵੀ ਇਸ ਕਿਸਾਨ ਦੀ ਜਿਹੜੀ ਨੁਕਸਾਨ ਦੀ ਭਰਪਾਈ ਆ, ਉਹ ਪੂਰੀ ਕੀਤੀ ਜਾਵੇ ਤਾਂ ਕਿ ਕਿਸਾਨ ਜਿਹੜਾ ਆਪਣਾ ਰੁਜ਼ਗਾਰ ਫੇਰ ਚਲਾ ਸਕੇ। ਵੀ ਅਸੀਂ ਮੰਗ ਕਰਦੇ ਹਾਂ ਕਿ ਇਹ ਸਹਾਇਕ ਧੰਦਿਆਂ ਤੇ ਇੰਸ਼ੋਰੈਂਸ ਜਿਹੜੀ ਆ ਸਰਕਾਰ ਆਪ ਕਰੇ, ਕਿਉਂਕਿ ਕਿਸਾਨ ਕੋਲ ਇੰਸ਼ੋਰੈਂਸ ਦੇ ਪੈਸੇ ਨਹੀਂ ਦਿੱਤੇ ਜਾ ਸਕਦੇ, ਕਿਉਂਕਿ ਇਹਨਾਂ ਦੀਆਂ ਫੀਡਾਂ, ਇਹਨਾਂ ਦੀਆਂ ਦਵਾਈਆਂ, ਇਹਨਾਂ ਦੀ ਲੇਬਰ ਬਹੁਤ ਜ਼ਿਆਦਾ ਮਹਿੰਗੀ ਆ, ਮਤਲਬ ਬਚਦਾ ਕੁਛ ਨਹੀਂ ਆ, ਪਰ ਇਹ ਆ ਵੀ ਕਿਸਾਨ ਆਹਰੇ ਲੱਗਾ ਹੋਇਆ। ਸਾਡੀ ਮੰਗ ਆ ਕਿ ਇਹਨਾਂ ਦੀ ਇੰਸ਼ੋਰੈਂਸ ਜਿਹੜੀ ਆ ਉਹ ਫ੍ਰੀ ਹੋਵੇ, ਤਾਂ ਕਿ ਜਿਹੜਾ ਹੁਣ ਨੁਕਸਾਨ ਹੋਇਆ ਉਹਦੀ ਭਰਪਾਈ ਜਿਹੜੀ ਸੌਖੀ ਹੋ ਸਕੇ। ਦੂਜੀ ਗੱਲ ਹੈ ਕਿ ਜਿਹੜੇ ਇਹਨਾਂ ਦੇ ਲਾਗਤ ਖਰਚੇ ਆ ਉਹ ਘਟਾਏ ਜਾਣ, ਜਿਵੇਂ ਫੀਡਾਂ ਵਾ, ਦਵਾਈਆਂ ਵਾ ਜਾਂ ਹੋਰ ਇਹਨਾਂ ਦਾ ਜਿਹੜਾ ਲਾਗਤ ਖਰਚੇ ਆਉਂਦੇ ਆ ਵੀ ਉਹਨਾਂ ਨੂੰ ਘੱਟ ਕੀਤਾ ਜਾਵੇ।
ਤੇ ਬਿਨਾਂ ਵਿਆਜ ਤੋਂ ਜਿਹੜੇ ਆ, ਮਤਲਬ ਸਾਡੇ ਬੇਰੁਜ਼ਗਾਰ ਕਿਸਾਨ ਬੱਚੇ ਜਿਹੜੇ ਆ, ਉਹਨਾਂ ਨੂੰ ਸਹਾਇਕ ਧੰਦੇ ਖੋਲ੍ਹਣ ਵਾਸਤੇ ਲੋਨ ਦੇਣਾ ਚਾਹੀਦਾ ਸਰਕਾਰ ਨੂੰ। ਜਿਹੜਾ ਭਾਰਤ ਸਰਕਾਰ ਅੱਜ ਕੱਲ੍ਹ ਅਮਰੀਕਾ ਦੇ ਨਾਲ ਟੈਕਸ ਮੁਕਤ ਜਿਹੜਾ ਸਮਝੌਤਾ ਕਰਨ ਜਾ ਰਹੀ ਹੈ। ਅੱਜ ਜਿਹੜਾ ਤੁਸੀਂ ਵੇਖ ਰਹੇ ਹੋ ਵੀ ਇਹ ਕਿਸਾਨ ਨੇ ਆਪਣੀ ਰੋਜੀ ਰੋਟੀ ਜਿਹੜੀ ਖੋਲ੍ਹੀ ਹੋਈ ਆ, ਇਹਦੀ ਰੋਜੀ ਰੋਟੀ ਨੂੰ ਨਸ਼ਟ ਕਰਨ ਵਾਸਤੇ ਉਹ ਸਮਝੌਤਾ ਹੋ ਰਿਹਾ, ਕਿਉਂਕਿ ਬਹੁਤ ਸਸਤਾ ਮੀਟ ਜਿਹੜਾ ਬਾਹਰੋਂ ਆ ਰਿਹਾ, ਬਹੁਤ ਸਸਤਾ ਦੁੱਧ ਬਾਹਰੋਂ ਆ ਰਿਹਾ, ਬਹੁਤ ਸਸਤਾ ਪਨੀਰ ਬਾਹਰੋਂ ਆ ਰਿਹਾ। ਯਾਨੀ 1430 ਚੀਜ਼ਾਂ ਜਿਹੜੀਆਂ ਉਹ ਬਾਹਰੋਂ ਟੈਕਸ ਮੁਕਤ ਆਉਣੀਆਂ ਨੇ। ਜਦੋਂ ਉਹ ਮੁਕਤ ਆ ਗਈਆਂ, ਇੱਥੇ ਜਿਹੜਾ ਮੀਟ ਹੈ ਇਸ ਵੇਲੇ ਤੁਸੀਂ 150 ਰੁਪਏ ਜਾਂ 200 ਰੁਪਏ ਲੈਂਦੇ ਹੋ, ਉਹਨਾਂ ਨੇ 50 ਰੁਪਏ ਆ ਕੇ ਵੇਚਣਾ ਤੇ ਬਹੁਤ ਟੌਪ ਦਾ। ਫਿਰ ਇਸ ਮੀਟ ਨੂੰ ਜਿਹੜਾ ਉਹ ਮਤਲਬ ਇਹ ਵਿਕਣਾ ਨਹੀਂ ਹੈਗਾ। ਇਵੇਂ ਹੀ ਜਿਹੜਾ ਦੁੱਧ ਆ, ਉਹ ਬਹੁਤ ਸਸਤਾ ਲੈ ਕੇ ਆ ਰਹੇ, ਜਿਹੜੇ ਸਮੁੰਦਰਾਂ 'ਚ ਸੁੱਟਦੇ ਸੀ। ਆਉਣ ਵਾਲੇ ਸਮੇਂ 'ਚ ਜਿਵੇਂ ਸਾਡੀਆਂ ਗਾਈਆਂ ਅਵਾਰਾ ਤੁਰੀਆਂ ਫਿਰਦੀਆਂ, ਸਾਡੀਆਂ ਮੱਝਾਂ ਵੀ ਅਵਾਰਾ ਜਿਹੜੀਆਂ ਉਹ ਤੁਰਨਗੀਆਂ, ਕਿਉਂਕਿ ਇੱਥੇ ਸਸਤਾ ਦੁੱਧ ਲੈ ਕੇ ਆ ਰਹੇ। ਇਸ ਕਰਕੇ ਸਾਡੀ ਮੰਗ ਹੈ ਕਿ ਜਿਹੜਾ ਬਾਹਰੋਂ ਸਮਾਨ ਆਉਣਾ, ਉਹਨੂੰ ਇੰਨਾ ਟੈਕਸ ਲਾਇਆ ਜਾਏ ਕਿ ਉਹ ਇੱਥੇ ਵਿਕੇ ਨਾ ਤੇ ਇੱਥੋਂ ਦੀਆਂ ਚੀਜ਼ਾਂ ਜਿਹੜੀਆਂ ਉਹ ਬਹਾਲ ਰਹਿਣ, ਤਾਂ ਕਿ ਕਿਸਾਨ ਦੀ ਜਿਹੜੀ ਹਾਲਤ ਜਿਹੜੀ ਉਹ ਸੁਧਰੇ।
ਸਰਦਾਰ ਸੁਖਬੀਰ ਸਿੰਘ ਜੀ, ਪਿੰਡ ਲੰਗਰਵਾਲ, ਜਿਨ੍ਹਾਂ ਦੇ ਪਿੰਡ ਵਿੱਚ ਸਰਦਾਰ ਲਖਵਿੰਦਰ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਪਹੁੰਚੇ ਨੇ, ਨਾਲ ਸਾਡੀ ਟੀਮ ਪਹੁੰਚੀ ਸਾਰੀ। ਇਹਨਾਂ ਦੇ ਕੋਲ ਪੋਲਟਰੀ ਫਾਰਮ ਸੁਣਿਆ ਸੀ ਬੜਾ ਵੱਡਾ ਸੀ, ਪਰ ਉਹ ਕੱਲ੍ਹ ਮੀਂਹ ਛਿੱਟੇ ਆਉਣ ਕਰਕੇ ਸਾਰਾ ਪੋਲਟਰੀ ਫਾਰਮ ਡਿੱਗ ਪਿਆ ਏ। 6000 ਬੱਚਾ ਸੀ, ਸਾਰੇ ਬੱਚੇ ਥੱਲੇ ਆ ਕੇ ਮਰ ਚੁੱਕੇ ਨੇ ਤੇ ਪਰਿਵਾਰ ਦੀ ਬੁਰੀ ਹਾਲਤ ਆ, ਰੋ ਰੋ ਕੇ ਬੜਾ ਮੰਦਾ ਹਾਲ ਆ। ਕਰਜ਼ਾ ਇਹਨਾਂ ਸਿਰ ਤੇ ਪਹਿਲਾਂ ਬਹੁਤ ਜ਼ਿਆਦਾ ਏ, ਜ਼ਮੀਨ ਵੀ ਇਹਨਾਂ ਦੇ ਕੋਲ ਬਹੁਤ ਥੋੜ੍ਹੀ ਹੈ ਪੱਠੇ ਦੱਥੇ ਜੋਗੀ। ਇੰਨੇ ਗਰੀਬ ਬੰਦੇ ਨੇ ਵੀ ਹੱਦ ਤੋਂ ਪਰੇ। ਮੁੜ ਕੇ ਜਥੇਬੰਦੀ ਆਈ ਆ, ਸਰਦਾਰ ਲਖਵਿੰਦਰ ਸਿੰਘ ਜੀ ਆਏ ਆ, ਇਹਨਾਂ ਆ ਕੇ ਪਰਿਵਾਰ ਨੂੰ ਰੋਂਦਿਆਂ ਧੋਂਦਿਆਂ ਦਿਲਾਸਾ ਦਿੱਤਾ, ਕੋਈ ਗੱਲ ਨਹੀਂ, ਕੁਛ ਨਾ ਕੁਛ ਸਰਕਾਰ ਕਰੇਗੀ, ਅਸੀਂ ਮੰਗ ਰੱਖਦੇ ਹਾਂ। ਅਸੀਂ ਆਸ ਕਰਦੇ ਹਾਂ ਸਰਕਾਰ ਦੇ ਕੋਲੋਂ ਇਹਨਾਂ ਗਰੀਬਾਂ ਦਾ, ਲੋਕਾਂ ਦਾ ਸੁਣਿਆ ਜਾਵੇ। ਜਾਂ ਪਿੱਛੇ ਦਿਖਾ ਲਓ ਇਹਨਾਂ ਨੂੰ, ਸਾਰਾ ਤਹਿਸ ਨਹਿਸ ਹੋ ਗਿਆ, ਢਹਿ ਢੇਰੀ ਹੋ ਗਿਆ ਏ। ਨਾ ਕੋਈ ਬੱਚਾ ਬਚਿਆ ਏ, ਨਾ ਕੋਈ ਇਹਦੇ ਵਿੱਚੋਂ ਮਤਲਬ ਕੋਈ ਪੋਲਟਰੀ ਫਾਰਮ ਦਾ ਹਿੱਸਾ ਬਚਿਆ। ਗਾਡਰ ਵੀ ਦੋਹਰੇ ਗਲੇਲ ਵਾਂਗੂ ਹੋ ਗਏ ਆ, ਨਾ ਇਹਨਾਂ ਵਿੱਚ ਵਾਂਸ ਕੰਮ ਆਉਣੇ ਆ, ਨਾ ਇਹਨਾਂ ਵਿੱਚ ਸਟੀਲ, ਕੁਛ ਵੀ ਨਹੀਂ ਸਮਾਨ ਕੰਮ ਆਉਣਾ, ਇੱਕ ਮਿੱਟੀ ਹੋ ਗਿਆ ਸਭ ਕੁਝ। ਸਰਕਾਰ ਦੇ ਅਗਾੜੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਡੇ ਕਿਸਾਨ ਵੀਰ ਦੀ ਭਰਪਾਈ ਕੀਤੀ ਜਾਵੇ ਤੇ ਬਹੁਤ ਬਹੁਤ ਧੰਨਵਾਦ ਕਰਾਂਗੇ ਸਰਕਾਰ ਦਾ, ਇਸ ਵੀਰ ਦਾ ਰੋਂਦੇ ਦਾ ਦੁੱਖ ਸੁਣਿਆ ਜਾਵੇ।